ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Charan Suhawe – GuruCharanYatra, ਇਹ ਇੱਕ ਐਸੀ ਇਤਿਹਾਸਕ ਯਾਤਰਾ ਜਿਹੜੀ 23 ਅਕਤੂਬਰ ਨੂੰ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਸ਼ੁਰੂ ਹੋਣੀ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਉਹਨਾਂ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਮਾਤਾ ਸਾਹਿਬ ਕੌਰ ਦੀ ਜਿਹੜੇ ਇਹ ਜੋੜੇ ਨੇ, ਇਹਨਾਂ ਨੂੰ ਦਿੱਲੀ ਤੋਂ ਤਖਤ ਸ੍ਰੀ ਪਟਨਾ ਸਾਹਿਬ ਲੈ ਕੇ ਜਾਇਆ ਜਾਏ ਔਰ ਰਾਹ ਦੇ ਵਿੱਚ ਸੰਗਤਾਂ ਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਹੋਏ, ਤਾਂ ਕਿ ਗੁਰੂ ਸਾਹਿਬ ਦੀਆਂ ਇਹ ਸ਼ੋਭ ਪ੍ਰਾਪਤ ਚੀਜ਼ਾਂ ਜਿਹੜੀਆਂ ਹੈ ਉਹਦੇ ਸੰਗਤ ਜਿਹੜੀ ਹੈ ਉਹ ਦਰਸ਼ਨ ਕਰ ਸਕੇ। ਉਹਨੂੰ ਖਾਸ ਤੌਰ ਤੇ ਇਹਨਾਂ ਦੇ ਦਰਸ਼ਨਾਂ ਲਈ ਪਟਨਾ ਸਾਹਿਬ ਨਾ ਜਾਣਾ ਪਏ, ਇਹ ਇੱਕ ਸੁਭਾਗਾ ਮੌਕਾ ਮਿਲਿਆ। ਔਰ ਇਹ ਕੱਲ੍ਹ ਸਵੇਰੇ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਆਰੰਭ ਹੋਣਾ ਹੈ ਨਗਰ ਕੀਰਤਨ ਦੇ ਰੂਪ ਦੇ ਵਿੱਚ, ਔਰ ਇਹ RK Puram, Safdarjung, Green Park, Yusuf Sarai, IIT, ਉਸ ਤੋਂ ਬਾਅਦ ਮਾਲਵੀਆ ਨਗਰ, ਮਾਲਵੀਆ ਨਗਰ ਤੋਂ ਬਾਅਦ ਸ਼ੇਖ ਸਰਾਏ ਹੁੰਦਾ ਹੋਇਆ GK2, GK2 ਤੋਂ ਬਾਅਦ ਕਾਲਕਾ ਜੀ, ਗੋਬਿੰਦਪੁਰੀ, ਓਖਲਾ ਹੁੰਦਾ ਹੋਇਆ ਬਦਰਪੁਰ ਗੁਰਦੁਆਰੇ ਤੋਂ ਇਹ ਫਰੀਦਾਬਾਦ ਲਈ ਜਾਏਗਾ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਤਖਤ ਸਾਹਿਬ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਉਹਦੇ ਵਿੱਚ ਅਸੀਂ ਜਿਹੜੇ ਸਹਿਯੋਗੀ ਬਣ ਕੇ ਕਾਰਜ ਕਰ ਰਹੇ ਆ, ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਗੁਰੂ ਸਾਹਿਬ ਦੇ ਸ਼ੋਭ ਪ੍ਰਾਪਤ ਚੀਜ਼ਾਂ ਦੇ ਆਪਾਂ ਦਰਸ਼ਨ ਕਰੀਏ। ਅੱਜ ਦਾ ਇੱਕ ਵਿਸ਼ੇਸ਼ ਪ੍ਰੋਗਰਾਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਮੋਤੀ ਬਾਗ ਸਾਹਿਬ ਅੱਜ ਜਿਹੜੀ 22 ਅਕਤੂਬਰ ਹੈ, ਸ਼ਾਮੀ 6:30 ਵਜੇ ਤੋਂ 10:30 ਵਜੇ ਜਿੱਥੇ ਕੀਰਤਨ ਸਮਾਗਮ ਰੱਖੇ ਗਏ ਹੈ, ਸੰਗਤਾਂ ਦੇ ਦਰਸ਼ਨਾਂ ਲਈ ਇਹ ਜੋੜਾ ਸਾਹਿਬ ਵੀ ਉੱਥੇ ਪਹੁੰਚ ਰਹੇ ਹੈ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਜਿਹੜੀਆਂ ਦੂਰ ਦੁਰਾਡੇ ਹੈਗੀਆਂ, ਜਿਹੜੀਆਂ ਨਗਰ ਕੀਰਤਨ ਦੇ ਵਿੱਚ ਹਿੱਸਾ ਨਹੀਂ ਪਾ ਸਕਦੀਆਂ ਜਾਂ ਉੱਥੇ ਨਹੀਂ ਪਹੁੰਚ ਸਕਦੀਆਂ, ਉਹ ਸਾਰੇ ਗੁਰੂ ਸਾਹਿਬ ਦੀ ਇਹ ਸ਼ੋਭ ਪ੍ਰਾਪਤ ਚੀਜ਼ਾਂ ਨੂੰ ਤੁਸੀਂ ਆ ਕੇ ਗੁਰਦੁਆਰਾ ਮੋਤੀ ਬਾਗ ਸਾਹਿਬ ਸ਼ਾਮੀ 6:30 ਵਜੇ ਤੋਂ 10:30 ਵਜੇ ਤੱਕ ਉਹਨਾਂ ਦੇ ਦਰਸ਼ਨ ਕਰੋ ਜੀ। ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।